ਹਾਂਜੀ, ਦੁਨੀਆ ਦਾ ਸਭ ਤੋਂ ਸੌਖਾ ਕੰਮ ਅਤੇ ਸਭ ਤੋਂ ਔਖਾ ਕੰਮ ਇੱਕੋ ਹੀ ਹੈ। ਸਭ ਤੋਂ ਸੌਖਾ ਕੰਮ ਵੀ ਹੈਗਾ ਪੈਸਾ ਕਮਾਉਣਾ ਅਤੇ ਦੁਨੀਆ ਦਾ ਸਭ ਤੋਂ ਔਖਾ ਕੰਮ ਵੀ ਇਹੀ ਹੈ। ਸੌਖਾ ਕੰਮ ਕਿਵੇਂ ਆ ਅਤੇ ਔਖਾ ਕੰਮ ਕਿਵੇਂ ਆ, ਇੱਕ ਛੋਟੀ ਜਿਹੀ ਕਹਾਣੀ ਰਾਹੀਂ ਦੱਸਦੇ ਹਾਂ। ਕੋਈ ਬਿਜ਼ਨਸਮੈਨ ਸੀ, ਕੋਈ ਉਹਦਾ ਪਾਰਟਨਰ ਸੀਗਾ, ਉਹ ਤੋਂ ਸਿੱਖ ਰਿਹਾ ਸੀ, ਯਾਨੀ ਕਿ ਉਹਦਾ ਇੱਕ ਸਹਾਇਕ ਸੀਗਾ। ਅਤੇ ਉਹ ਕਹਿੰਦਾ ਵੀ ਯਾਰ ਬਿਜ਼ਨਸ ਕਿਵੇਂ ਕਰਦੇ ਆ, ਵੀ ਯਾਰ ਮੈਨੂੰ ਤੂੰ ਸਿਖਾ। ਉਹ ਕਹਿੰਦਾ ਵੀ ਇਹਦੇ 'ਚ ਔਖਾ ਹੀ ਕੀ ਹੈ, ਵੀ ਪੈਸਾ ਕਮਾਉਣਾ ਆਪਾਂ ਕਿਤੋਂ ਵੀ ਕਮਾ ਸਕਦੇ ਹਾਂ। ਅਤੇ ਉਹ ਕਹਿੰਦਾ ਵੀ ਯਾਰ ਮੈਨੂੰ ਤਾਂ ਸਿਖਾ ਵੀ ਯਾਰ ਕਿਵੇਂ ਕਮਾਈਦਾ ਪੈਸਾ। ਉਹਨੇ ਕੀ ਕਰਿਆ ਜੀ, ਅਤੇ ਉਹਨੂੰ ਨਾਲ ਲੈ ਕੇ ਚੱਲ ਪਿਆ। ਜਦੋਂ ਉਹ ਕਿਸੇ ਪਿੰਡ 'ਚ ਗਏ, ਉੱਥੇ ਉਹਨਾਂ ਨੇ ਦੇਖਿਆ ਵੀ ਉੱਥੇ ਬਾਂਦਰ ਬਹੁਤ ਸੀ, ਲੋਕਾਂ ਨੂੰ ਬਹੁਤ ਜ਼ਿਆਦਾ ਤੰਗ ਕਰਦੇ ਸੀ ਬਾਂਦਰ, ਲੋਕ ਜਮਾਂ ਅੱਕੇ ਪਏ ਸੀ ਬਾਂਦਰਾਂ ਤੋਂ, ਕਹਿ ਕਹਿਣ ਤੋਂ ਭਾਵ। ਅਤੇ ਉਹ ਬਿਜ਼ਨਸਮੈਨ ਦਾ ਕੰਮ ਕੀ ਹੁੰਦਾ, ਉਹ ਜੇ ਕਿਸੇ ਗੱਲ ਦੀ ਜਾਂਚ ਕਰੂਗਾ ਤਾਂ ਥੋੜ੍ਹੀ ਜਿਹੀ ਡੂੰਘਾਈ ਨਾਲ ਜਾਂਚ ਕਰੂਗਾ। ਉਹ ਬਾਂਦਰ ਸੀਗੇ ਉੱਥੇ ਤਿੰਨ ਪਿੰਡਾਂ ਦੇ ਵਿੱਚ, ਤਿੰਨ ਮੰਨ ਲਾ ਜੋ ਜੋ ਵੀ ਏਰੀਆ ਸੀਗਾ, ਉੱਥੇ ਤਿੰਨ ਪਿੰਡਾਂ ਦੇ ਵਿੱਚ ਬਾਂਦਰ ਵੱਧ ਸੀਗੇ ਅਤੇ ਜਿਹੜੇ ਆਸੇ ਪਾਸੇ ਦੇ ਹੋਰ ਪਿੰਡ ਸੀ ਉੱਥੇ ਕੋਈ ਟਾਵਾਂ ਟੱਲਾ ਸੀਗਾ ਬਾਂਦਰ, ਵੀ ਜ਼ਿਆਦਾ ਨਹੀਂ ਸੀਗੇ। ਅਤੇ ਉਹਨੇ ਕੀ ਕਰਿਆ, ਕਹਿੰਦਾ ਇੱਥੋਂ ਕਹਿੰਦਾ ਤੈਨੂੰ ਕਹਿੰਦਾ ਬਾਂਦਰਾਂ 'ਚੋਂ ਬਿਜ਼ਨਸ ਕਰਕੇ ਦਿਖਾਵਾਂ। ਉਹ ਬੰਦਾ ਕਹਿੰਦਾ ਯਾਰ ਵੀ ਬਾਂਦਰਾਂ 'ਚੋਂ ਬਿਜ਼ਨਸ ਕਿਵੇਂ ਕਰ ਲਏਗਾ ਤੂੰ, ਵੀ ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ। ਉਹਨੇ ਕੀ ਕਰਿਆ ਜੀ, ਪਿੰਡ 'ਚ ਜਾ ਕੇ, ਉੱਥੇ ਤਿੰਨੇ ਪਿੰਡਾਂ 'ਚ ਜਾ ਕੇ ਐਲਾਨ ਕਰਤਾ ਵੀ ਮੈਂ ਬਾਂਦਰ ਖਰੀਦੂੰਗਾ, ਦੋ ਸੌ ਰੁਪਏ ਦਾ ਇੱਕ ਬਾਂਦਰ ਖਰੀਦੂੰਗਾ, ਵੀ ਜਿਹਨੇ ਵੀ ਵੇਚਣਾ ਵੀ ਮੈਨੂੰ ਵੇਚ ਸਕਦੇ ਹੋ। ਅਤੇ ਲੋਕਾਂ ਨੇ ਬ ਲੋਕਾਂ ਨੂੰ ਐਂ ਹੋ ਗਿਆ ਯਾਰ ਵੀ ਬਾਂਦਰਾਂ ਤੋਂ ਤਾਂ ਆਪਾਂ ਵੈਸੇ ਹੀ ਅੱਕੇ ਪਏ ਹਾਂ ਅਤੇ ਵੀ ਆਪਾਂ ਨੂੰ ਤਾਂ ਪੈਸੇ ਮਿਲ ਰਹੇ ਨੇ, ਵੀ ਫਿਰ ਤਾਂ ਸੋਨੇ 'ਤੇ ਸੁਹਾਗੇ ਵਾਲੀ ਗੱਲ ਹੋ ਗਈ। ਲੋਕਾਂ ਨੇ ਕੀ ਕਰਿਆ ਜੀ, ਬਾਂਦਰ ਫੜੇ ਅਤੇ ਵੇਚਣ ਲੱਗ ਗਏ, ਉਹ ਰੁਪਈਏ ਵੀ ਦੇਣ ਲੱਗ ਗਿਆ, ਦੋ ਸੌ ਰੁਪਈਆ ਦੇ ਦਿਆ ਕਰੇ ਅਤੇ ਬਾਂਦਰ ਲੈ ਲਿਆ ਕਰੇ। ਬਾਂਦਰ ਉਹਨੇ ਆਪਦੇ ਕੋਲ ਇੱਕ ਕੋਈ ਪਿੰਜਰਾ ਬਣਿਆ ਸੀ, ਮੰਨ ਲਾ ਪਿੰਜਰਿਆਂ 'ਚ ਉਡਾਈ ਗਿਆ ਬਾਂਦਰਾਂ ਨੂੰ। ਅਤੇ ਹਫ਼ਤੇ ਕੁ 'ਚ ਲਗਭਗ ਲੋਕਾਂ ਨੇ ਸਾਰੇ ਹੀ ਬਾਂਦਰ ਨਿਬੇੜਤੇ ਅਤੇ ਉਹਨਾਂ ਨੂੰ ਪੈਸੇ ਮਿਲਦੇ ਸੀਗੇ ਅਤੇ ਉਹ ਪੈਸੇ ਦੇਈ ਗਿਆ। ਉਦੋਂ ਬਾਅਦ ਉਹਨੇ ਕੀ ਕਰਿਆ, ਜਦੋਂ ਉਹਨੂੰ ਪਤਾ ਲੱਗ ਗਿਆ ਵੀ ਬਾਂਦਰ ਬਹੁਤ ਘੱਟ ਗਏ, ਹੁਣ ਤਾਂ ਵੀ ਨੇੜੇ ਹੀ ਲਾਤੇ ਲੋਕਾਂ ਨੇ, ਉਹਨੇ ਬਾਂਦਰ ਦਾ ਰੇਟ ਕਰਤਾ ਜੀ ਤਿੰਨ ਸੌ। ਕਹਿੰਦਾ ਅੱਜ ਤੋਂ ਬਾਂਦਰ ਦਾ ਰੇਟ ਤਿੰਨ ਸੌ ਰੁਪਈਆ, ਜੋ ਵੀ ਕੋਈ ਬਾਂਦਰ ਲੈ ਕੇ ਆਊ ਮੈਂ ਤਿੰਨ ਸੌ ਰੁਪਈਆ ਦਿਊਂ। ਲੋਕਾਂ ਨੇ ਜੀ ਆਸੇ ਪਾਸੇ ਦੇ ਪਿੰਡਾਂ 'ਤੇ ਵੀ ਹਮਲਾ ਬੋਲਤਾ, ਵੀ ਜਿੱਥੇ ਕੋਈ ਟਾਵਾਂ ਟੱਲਾ ਸੀ ਸਾਰੇ ਵਿਹਲੇ ਕਰਤੇ। ਉਹਨੇ ਉਹ ਤਿੰਨ ਸੌ ਰੁਪਈਆ ਦੇ ਦਿਆ ਕਰੇ ਅਤੇ ਬਾਂਦਰ ਉਹਨਾਂ ਤੋਂ ਲੈ ਲਿਆ ਕਰੇ, ਅਤੇ ਬਾਂਦਰ ਕਰੀ ਗਿਆ ਉਹ ਪਿੰਜਰੇ 'ਚ ਕੈਦ। ਉਦੋਂ ਬਾਅਦ ਜੀ ਉਹਨੇ ਐਲਾਨ ਕਰਤਾ, ਜਦੋਂ ਉਹਨੂੰ ਪਤਾ ਲੱਗ ਗਿਆ ਵੀ ਹੁਣ ਤਾਂ ਕੋਈ ਬਾਂਦਰ ਰਿਹਾ ਨਹੀਂ, ਬਾਂਦਰ ਦਾ ਰੇਟ ਕਰਤਾ ਜੀ ਉਹਨੇ ਪੰਦਰਾਂ ਸੌ ਰੁਪਈਆ। ਕਹਿੰਦਾ ਜੇ ਕੋਈ ਹੁਣ ਬਾਂਦਰ ਲੈ ਕੇ ਆਊ ਮੈਂ ਪੰਦਰਾਂ ਸੌ ਰੁਪਈਆ ਦੂੰ। ਅਤੇ ਐਂ ਕਹਿ ਕੇ ਕਹਿੰਦਾ ਮੈਨੂੰ ਕੰਮ ਆ, ਮੈਂ ਇੱਕ ਹਫ਼ਤੇ ਵਾਸਤੇ ਬਾਹਰ ਜਾ ਰਿਹਾ ਕਿਤੇ, ਮੇਰਾ ਕੋਈ ਕੰਮ, ਮੇਰਾ ਜਿਹੜਾ ਕੰਮ ਸੰਭਾਲੂਗਾ ਉਹ ਕੋਈ ਮੇਰੇ ਨਾਲ ਕੋਈ ਜਿਹੜਾ ਉਹਦਾ ਕੋਈ ਦੋਸਤ ਸੀਗਾ, ਸਹਾਇਕ ਸੀਗਾ, ਕਹਿੰਦਾ ਇਹ ਬੰਦਾ ਸੰਭਾਲੂਗਾ। ਚਲੋ ਜੀ, ਆਪ ਉਹ ਵਗ ਗਿਆ। ਸਹਾਇਕ ਨੇ ਕੀ ਕਰਿਆ, ਬਾਂਦਰ ਕੋਈ ਲੈ ਕੇ ਕਿੱਥੋਂ, ਬਾਂਦਰ ਕੋਈ ਹੈ ਹੀ ਨਹੀਂ ਸੀ ਉੱਥੇ ਪਿੰਡ 'ਚ। ਸਹਾਇਕ ਨੇ ਕੀ ਕਰਿਆ, ਕਹਿੰਦਾ ਜੀ ਬਾਂਦਰ ਦਾ ਰੇਟ ਹੈਗਾ ਪੰਦਰਾਂ ਸੌ, ਕਹਿੰਦਾ ਮੈਂ ਤੁਹਾਨੂੰ ਕਹਿੰਦਾ ਅੱਠ ਸੌ ਰੁਪਈਏ ਦਾ ਬਾਂਦਰ ਦੇ ਦੂੰਗਾ, ਵੀ ਤੁਸੀਂ ਜਦੋਂ ਉਹ ਬੰਦਾ ਆ ਗਿਆ ਅਤੇ ਉਹਨੂੰ ਪੰਦਰਾਂ ਸੌ 'ਚ ਵੇਚ ਦਿਓ। ਕਹਿੰਦਾ ਵੀ ਮੇਰਾ ਨਾਂ ਨਾ ਲਿਓ। ਉਹ ਉੱਥੇ ਲੋਕਾਂ ਨੂੰ ਕਹਿੰਦਾ ਸਾਰਿਆਂ ਨੂੰ ਵੀ ਮੇਰਾ ਨਾਂ ਨਾ ਲਿਓ ਅਤੇ ਤੁਸੀਂ ਅੱਠ ਸੌ 'ਚ ਮੈਥੋਂ ਬਾਂਦਰ ਖਰੀਦ ਲਓ ਅਤੇ ਪੰਦਰਾਂ ਸੌ 'ਚ ਕਹਿੰਦਾ ਜਦੋਂ ਉਹ ਆ ਗਿਆ ਹਫ਼ਤੇ ਨੂੰ ਆਊਗਾ, ਉਦੋਂ ਨੂੰ ਕਹਿੰਦਾ ਮਤਲਬ ਉਹਨੂੰ ਵੇਚ ਦਿਓ ਪੰਦਰਾਂ ਸੌ 'ਚ। ਲੋਕਾਂ ਨੂੰ ਐਂ ਲੱਗਿਆ ਯਾਰ ਵੀ ਤਾਂ ਬਾਹਲਾ ਨਫੇ ਵਾਲਾ ਕੰਮ ਹੀ ਹੈ ਨਾ, ਵੀ ਆਪਾਂ ਅੱਠ ਸੌ ਦਾ ਬਾਂਦਰ ਲੈ ਲੈਂਦੇ ਹਾਂ ਅਤੇ ਪੰਦਰਾਂ ਸੌ 'ਚ ਵੇਚ ਦਿਆਂਗੇ। ਉੱਥੇ ਹੁਣ ਪੂਰੇ ਏਰੀਏ 'ਚ ਪਤਾ ਲੱਗ ਰਿਹਾ ਸੀ ਵੀ ਬਾਂਦਰ ਵਿਕਦੇ ਨੇ ਇੱਥੇ।
ਉੱਥੇ ਉਹ ਤਿੰਨ ਪਿੰਡਾਂ ਦੇ ਲੋਕ ਵੀ, ਲੋਕਾਂ ਨੇ ਵੀ ਖਰੀਦ ਲਏ ਬਾਂਦਰ, ਉਹੀ ਬਾਂਦਰ ਜਿਹੜੇ ਪਹਿਲਾਂ ਉਹਨਾਂ ਨੇ ਫੜੇ ਹੋਏ ਸੀ ਦੋ ਸੌ ਰੁਪਈਏ 'ਚ ਅਤੇ ਤਿੰਨ ਸੌ ਰੁਪਈਏ 'ਚ ਖਰੀਦੇ ਹੋਏ ਸੀਗੇ। ਉਹੀ ਨਾਲੇ ਤਾਂ ਉਹ ਪਿੰਡ ਦਿਆਂ ਨੇ ਖਰੀਦ ਲਏ, ਨਾਲੇ ਆਸੇ ਪਾਸੇ ਦੇ ਪਿੰਡਾਂ ਨੂੰ ਪਤਾ ਸੀਗਾ ਇਹ ਤੋਂ ਵੀ ਬਾਂਦਰ ਵਿਕਦੇ ਨੇ, ਉਹਨਾਂ ਨੇ ਵੀ ਖਰੀਦ ਲਏ ਅਤੇ ਬਾਂਦਰ ਉਹਨਾਂ ਨੇ ਸਾਰੇ ਵੇਚਤੇ ਉਹ ਬੰਦੇ ਨੇ। ਉਦੋਂ ਬਾਅਦ ਜਿੱਦੇ ਹਫ਼ਤੇ ਨੂੰ ਉਹਦਾ ਟਾਈਮ ਆਉਣ ਦਾ ਹੋਇਆ ਸੀਗਾ ਵੀ ਉਹਨੇ ਆਉਣਾ ਸੀਗਾ ਬਿਜ਼ਨਸਮੈਨ ਨੇ, ਉਹਦੇ ਨੂੰ ਉਹ ਵੀ ਵਗ ਗਿਆ ਜਿਹੜਾ ਦੂਜਾ ਉੱਥੇ ਛੱਡਿਆ ਸੀਗਾ। ਉਹ ਲੋਕ ਅੱਜ ਵੀ ਇੰਤਜ਼ਾਰ ਕਰ ਰਹੇ ਨੇ ਵੀ ਕਦੋਂ ਉਹ ਬਿਜ਼ਨਸਮੈਨ ਆਊਗਾ ਅਤੇ ਸਾਡੇ ਬਾਂਦਰ ਪੰਦਰਾਂ ਪੰਦਰਾਂ ਸੌ 'ਚ ਖਰੀਦੂਗਾ। ਫਿਰ ਉਹਨੇ ਗਾਹਾਂ ਜਾ ਕੇ ਆਪਦੇ ਪਾਰਟਨਰ ਨੂੰ ਗੱਲ ਸਿਖਾਈ, ਕਹਿੰਦਾ ਵੀ ਆਪਾਂ, ਕਹਿੰਦਾ ਵੀ ਬਾਂਦਰਾਂ 'ਚੋਂ ਵੀ ਬਾਂਦਰ ਲੋਕਾਂ ਦੀ ਪ੍ਰੋਬਲਮ ਸੀਗੀ, ਆਪਾਂ ਉਹਨਾਂ 'ਚੋਂ ਵੀ ਇੰਨਾ ਨਫਾ ਕੱਢ ਲਿਆ। ਤਾਂ ਐਂ ਕੰਮ ਕਰਦਾ ਹੁੰਦਾ ਜੀ ਇੱਕ ਬਿਜ਼ਨਸਮੈਨ ਦਾ ਦਿਮਾਗ। ਅਤੇ ਤਾਂ ਹੀ ਲੋਕ ਸਿਆਣੇ ਵੀ ਕਹਿੰਦੇ ਨੇ ਵੀ ਪੈਸਾ ਕਮਾਉਣਾ ਸਭ ਤੋਂ ਦੁਨੀਆ ਦਾ ਸੌਖਾ ਕੰਮ ਵੀ ਆ ਅਤੇ ਔਖਾ ਕੰਮ ਵੀ ਆ। ਅੱਜ ਦੀ ਜਿਵੇਂ ਇੰਟਰਨੈਟ ਦਾ ਯੁੱਗ ਆ, ਔਨਲਾਈਨ ਜ਼ਮਾਨਾ ਗਾ, ਠੱਗੀ ਠੋਰੀ ਤੋਂ ਬਿਨਾਂ ਵੀ ਸਿੱਧੇ ਢੰਗ ਵੀ ਬਹੁਤ ਨੇ ਵੀ ਆਪਾਂ ਪੈਸਾ ਲੋਕ ਕਮਾ ਸਕਦੇ, ਲੋਕ ਕਮਾ ਰਹੇ ਨੇ ਸਿੱਧੇ ਢੰਗ ਨਾਲ। ਅਤੇ ਪਰ ਜਿਹਨੂੰ ਨਹੀਂ ਦਿਮਾਗ 'ਚ ਵੜਦੀ ਹੈ ਨਾ, ਆਪਣੇ ਵਰਗੇ ਰਹਿ ਜਾਂਦੇ ਨੇ ਵਿਚਾਰੇ। ਤਾਂ ਇਹ ਕੋਈ ਇਹੀ ਦੁਨੀਆ ਦਾ ਕੰਮ ਹੈ ਜਿਹੜਾ ਮੈਨੂੰ ਲੱਗਦਾ ਵੀ ਸਾਰਿਆਂ ਨਾਲੋਂ ਸੌਖਾ ਕੰਮ ਵੀ ਪੈਸਾ ਕਮਾਉਣਾ ਅਤੇ ਸਾਰਿਆਂ ਨਾਲੋਂ ਔਖਾ ਕੰਮ ਵੀ ਪੈਸਾ ਕਮਾਉਣਾ।